ਲਓ ਜੀ। ਹੋਰ ਸੁਣਾਓ ਕਿ ਤੁਸੀਂ ਠੀਕ ਠਾਕ ਹੋਵੋਗੇ। ਤੇ اج ਅਸੀਂ ਲਾਈ ਸੀ ਛਬੀਲ। ਤੇ ਆਹ ਸਾਡੇ ਸੇਵਾ ਕਰਨ ਡਿਆ ਜੀ। ਤੇ ਛਬੀਲ ਅਸੀਂ ਲਾਈ ਆ ਜੀ ਪੁਲ ਦੇ ਥੱਲੇ। ਤੇ ਗਰਮੀ ਵੀ ਅੱਜ ਬਹੁਤ ਜ਼ਿਆਦਾ ਵਾ, ਐਤਵਾਰ ਦਾ ਦਿਨ ਆ। ਤੇ ਚਾਰ ਚੁਫੇਰੇ ਤੁਹਾਨੂੰ ਵਿਖਾਉਣ ਡਿਆ ਜੇ, ਇੰਨੀ ਗਰਮੀ ਹੈ ਕਿ ਕੋਈ ਆਉਣ ਹੀ ਨਹੀਂ ਡਿਆ ਅਜੇ। ਤੇ ਥੋੜ੍ਹੇ ਜਾਣੇ ਆਏ ਸੀ ਪਹਿਲਾਂ, ਤੇ ਹੁਣ ਕਾਫੀ ਟਾਈਮ ਹੋ ਗਿਆ, ਆਏ ਨਹੀਂ। ਤੇ ਇੱਧਰ ਸਾਡੇ ਸੇਵਾਦਾਰ ਬੈਠੇ ਆ ਜੀ ਮੋਟਰਸਾਈਕਲ ਤੇ, ਪੂਰੀ ਸੇਵਾ ਡਏ ਨਿਭਾਉਣ। ਆਹ ਸਾਡਾ ਕਾਕਾ ਨਿੱਕਾ, ਦੇਖੋ ਕੀ ਕਰਦਾ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬੁਲਾਉਣ ਡਏ ਸੀ ਸਾਰਿਆਂ ਨੂੰ। ਇਹ ਆ ਵੀ ਪੁਲ ਦੇ ਥੱਲੇ ਉੱਦਾਂ ਅਸੀਂ ਲਾਉਣੇ ਸੀ, ਟੈਂਟ ਲਾਉਣਾ ਸੀ, ਚਾਨਣੀਆਂ ਵਗੈਰਾ, ਤੇ ਹੁਣ ਉਹ ਤਾਂ ਨਹੀਂ ਲਾਈਆਂ ਕਿ ਆਹ ਪੁਲ ਦੇ ਥੱਲੇ ਬੜਾ ਵਧੀਆ ਸਾਡਾ ਸਿਸਟਮ ਸਰ ਗਿਆ, ਉੱਤੋਂ ਕੁਛ ਪੈਣਾ ਨਹੀਂ। ਤੇ ਉੱਦਾਂ ਅਸੀਂ ਤਾਂ ਲਾਉਣੀਆਂ ਵੀ ਉੱਤੋਂ ਕੁਛ ਪੈ ਨਾ ਜਾਵੇ। ਤੇ
ਚਲੋ ਵੀ ਗਲਾਸ ਲੈ ਜਾਓ, ਜੱਗ ਲੈ ਜਾਓ।
ਇਹਨਾਂ ਦਾ ਧਿਆਨ ਹੋਇਆ ਜੀ ਹੁਣ ਗੱਲਾਂ ਵੱਲ। ਤੇ ਹੁਣ ਛਬੀਲ ਵੀ ਜਿਹੜੀ ਆ ਮੇਰੇ ਹਿਸਾਬ ਨਾਲ ਥੋੜ੍ਹੀ ਰਹਿ ਗਈ ਆ, ਕਿਉਂਕਿ 11 ਵਜੇ ਲਾਈ ਸੀ। ਉੱਦਾਂ ਤੁਹਾਨੂੰ ਮੈਂ ਵਿਖਾਉਣਾ ਛਬੀਲ। ਆਹ ਵੇਖੋ ਛਬੀਲ, ਤੁਸੀਂ ਵੀ ਦੱਸੋ ਕਿ ਕਿੱਦਾਂ ਬਣਾਉਣੀ ਚਾਹੀਦੀ। ਤੇ ਅਸੀਂ ਗਲਾਸ, ਟੱਬ ਵਗੈਰਾ ਸਾਰੇ ਲੈ ਕੇ ਆਏ ਨਾਲ। ਤੇ ਜੋੜੋ ਹੱਥ, ਜੋੜੋ ਸਾਰੇ।
ਹੱਥ ਜੋੜ ਕਿੱਦਾਂ ਬੈਠਾ।
ਹਾਂ, ਏਦਾਂ ਹੱਥ ਜੋੜ ਕੇ ਵਾਹਿਗੁਰੂ ਗਾੜੀ ਅਰਦਾਸ ਕਰੀ ਦੀ ਹੋਈ ਦੀ ਆ। ਤੇ ਹੁਣ ਮੈਂ ਵਿਖਾਉਣਾ ਤੁਹਾਨੂੰ ਇੱਧਰ ਦਾ ਮਾਹੌਲ ਚਾਲ।
ਹੁਣ ਪੈ ਗਈਆਂ ਸ਼ਾਮਾਂ ਜੀ।
ਤੇ ਇੱਧਰ ਦਾ ਮਾਹੌਲ ਚਾਲ ਵੇਖੋ ਜੀ, ਆਹ ਪਿੱਛੇ ਸਾਡੇ ਜਿਹੜਾ ਥਾਂ ਰੋਡ ਬਣ ਡਿਆ, ਉਹ ਉੱਦਾਂ ਹੀ ਪਿਆ। ਇੱਧਰਲੀ ਸਾਈਡ ਤੇ ਪੁਲ ਬਣਿਆ। ਤੇ ਲਗਭਗ ਸੂਰਜ ਵੀ ਟਿਕਾਣੇ ਜਾਣ ਡਿਆ ਜੀ, ਸ਼ਾਮਾਂ ਪੈ ਚੱਲੀਆਂ। ਤੇ ਉੱਧਰੋਂ ਆਉਣੀ ਆ ਜੀ ਬਾਅਦ ਚ ਸਾਡੀ ਸੰਗਤ ਦਰਬਾਰ ਸਾਹਿਬ ਤੋਂ, ਜਿਹੜੀ ਧੰਨ ਧੰਨ ਬਾਬਾ ਦੀਪ ਸਿੰਘ ਦੇ ਚੁਪਹਿਰੇ ਤੇ ਜਾਂਦੀ ਆ ਸੰਗਤ, ਉਹ ਵੀ ਆਉਣੀ ਆ ਜੀ ਸ਼ਹੀਦਾਂ ਸਾਹਿਬ ਤੋਂ। ਤੇ ਬਾਅਦ 'ਚ ਅਸੀਂ ਉਹਨਾਂ ਦੀ ਵੇਟ ਕਰਨੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਾਡਾ ਕਾਕਾ ਬਹੁਤ ਖੁਸ਼ ਹੈ ਜੀ। ਤੇ ਆਉਣ ਡਈ ਆ ਸੰਗਤ, ਥੋੜ੍ਹੀ ਘੱਟ ਆਉਣ ਡਈ ਆ। ਤੇ ਸਰਬ ਅੱਜ ਥੱਕ ਗਈ, ਅਸੀਂ ਵੀ ਥੱਕ ਗਏ, ਸਰਬ ਵੀ ਥੱਕ ਗਈ, ਕਾਕੇ ਵੀ ਥੱਕ ਗਏ, ਅੱਜ ਸਾਰੇ ਥੱਕ ਗਏ। ਤੇ ਹੁਣ ਵੇਟ ਕਰਨ ਡਏ ਆ ਜੀ, ਜਿਹੜੀ ਸੰਗਤ ਆਉਣੀ ਆ ਜੀ ਸ਼ਹੀਦਾਂ ਸਾਹਿਬ ਤੋਂ। ਤੇ ਕਾਫੀ ਹੁਣ ਇੱਧਰ ਸੂਰਜ ਵਿਖਾਉਣਾ, ਵੇਖੋ ਕਾਫੀ ਹਨੇਰਾ। ਤੇ ਸੂਰਜ ਦੇਵਤਾ, ਉਹ ਆ ਗਈ ਹੈ ਜੀ ਬੱਸ ਵੀ। ਤੇ ਹੁਣ ਜਿੰਨੀ ਬੱਸ ਦੇ ਵਿੱਚ ਸੰਗਤ ਆ, ਉਹਨਾਂ ਨੂੰ ਵੀ ਜਲ ਛਕਾਉਣਾ ਤੇ ਬਾਅਦ ਵਿੱਚ ਜਾ ਕੇ ਤੇ ਕਰਾਂਗੇ ਰੈਸਟ।